ਸਰਪੰਚ ਸਾਹਿਬ, ਸ਼ੁਕਰ ਹੈ ਤੁਸੀਂ ਆ ਗਏ। ਮੇਰਾ ਪੁੱਤ ਨਾ, ਮੇਰਾ ਪੁੱਤ ਜਿਉਂਦਾ ਹੈ ਤੇ ਉਹ ਪਰ ਮੈਨੂੰ ਪਛਾਣਨ ਤੋਂ ਇਨਕਾਰ ਕਰਦਾ ਹੈ। ਸਰਪੰਚ ਸਾਹਿਬ, ਤੁਸੀਂ ਮੇਰੇ ਨਾਲ ਚੱਲੋ, ਮੇਰੇ ਪੁੱਤ ਨੂੰ ਕੁਛ ਨਹੀਂ ਹੋਇਆ, ਉਹ ਜਿਉਂਦਾ ਜਾਗਦਾ ਹੈ।
ਕੀ ਹੋ ਗਿਆ ਤੈਨੂੰ ਮਾਤਾ? ਮੈਨੂੰ ਪਤਾ ਹੈ ਤੇਰੇ ਮਰੇ ਹੋਏ ਮੁੰਡੇ ਦਾ ਤੈਨੂੰ ਦੁੱਖ ਹੈ, ਪਰ ਇਹੋ ਜਿਹੀਆਂ ਝੱਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਗਏ ਹੋਏ ਬੰਦੇ ਕਦੇ ਵਾਪਸ ਨਹੀਂ ਮੁੜਦੇ।
ਨਹੀਂ ਨਹੀਂ ਸਰਪੰਚ ਸਾਹਿਬ, ਮੇਰੇ ਪੁੱਤ ਨੂੰ ਕੁਛ ਨਹੀਂ ਹੋਇਆ, ਤੁਸੀਂ ਮੇਰੇ ਨਾਲ ਚੱਲੋ। ਮੇਰਾ ਪੁੱਤ ਠੀਕ ਠਾਕ ਹੈ, ਜਾ ਕੇ ਉਹਦੇ ਨਾਲ ਗੱਲ ਕਰੋ, ਮੈਨੂੰ ਪਛਾਣ ਨਹੀਂ ਰਿਹਾ।
ਮਾਤਾ, ਮੇਰੇ ਹਿਸਾਬ ਨਾਲ ਤਾਂ ਤੈਨੂੰ ਇਹ ਪਿੰਡ ਛੱਡ ਕੇ ਚਲਾ ਜਾਣਾ ਚਾਹੀਦਾ ਹੈ, ਕਿਉਂਕਿ ਤੈਨੂੰ ਇਹ ਨਹੀਂ ਪਤਾ ਵੀ ਤੇਰੀ ਦੁਸ਼ਮਣੀ ਕਿਹਨਾਂ ਨਾਲ ਹੈ। ਮੈਂ ਤੇਰੀ ਜ਼ਮਾਨਤ ਕਰਵਾ ਦਿੱਤੀ ਹੈ, ਪਰ ਦੇਖ ਨਾ, ਤੂੰ ਪਹਿਲਾਂ ਆਪਣਾ ਘਰ ਵਾਲਾ ਤੇ ਮੁੰਡਾ ਗਵਾ ਚੁੱਕੀ ਹੈ। ਇਹ ਦੁਸ਼ਮਣੀ ਦੇ ਵਿੱਚ ਕੁਝ ਨਹੀਂ ਪਿਆ।
ਸਰਪੰਚ ਸਾਹਿਬ, ਉਹ ਸੱਚੀ ਜਿਉਂਦਾ ਹੈ। ਤੁਸੀਂ ਸਮਝਣ ਦੀ ਕੋਸ਼ਿਸ਼ ਤਾਂ ਕਰੋ।
ਮੈਨੂੰ ਲੱਗਦਾ ਤੂੰ ਪਾਗਲ ਹੋ ਗਈ ਹੈ।
ਸਰਪੰਚ ਸਾਹਿਬ, ਨਹੀਂ, ਮੈਂ ਪਾਗਲ ਨਹੀਂ, ਮੈਨੂੰ ਸਭ ਗੱਲਾਂ ਯਾਦ ਨੇ ਸਭ। ਤੁਸੀਂ ਮੈਨੂੰ ਪੁੱਛ ਕੇ ਵੇਖੋ, ਕੋਈ ਵੀ ਗੱਲ ਪੁੱਛ ਕੇ ਵੇਖੋ ਮੇਰੀ ਜ਼ਿੰਦਗੀ ਦੀ, ਮੈਂ ਕੁਛ ਨਹੀਂ ਭੁੱਲੀ।
ਉਹ ਭਾਈ, ਗੱਲਾਂ ਯਾਦ ਹੈ ਜਾਂ ਨਹੀਂ ਯਾਦ, ਉਹ ਗੱਲਾਂ ਇੱਕ ਵੱਖਰੀ ਗੱਲ ਹੈ, ਪਰ ਤੈਨੂੰ ਇਹ ਮੰਨਣਾ ਪੈਣਾ ਹੈ ਕਿ ਤੇਰਾ ਮੁੰਡਾ ਇਸ ਦੁਨੀਆ ਵਿੱਚ ਨਹੀਂ ਰਿਹਾ। ਇਹ ਗੱਲ ਸੱਚ ਹੈ ਔਰ ਤੈਨੂੰ ਇਹ ਭਾਣਾ ਮੰਨਣਾ ਪੈਣਾ ਹੈ।
ਨਹੀਂ ਨਹੀਂ ਸਰਪੰਚ ਸਾਹਿਬ, ਇਹ ਸੱਚ ਨਹੀਂ, ਉਹ ਸੱਚ ਹੈ ਜਿਹੜਾ ਮੈਂ ਅੱਜ ਵੇਖਿਆ, ਆਪਣੀ ਅੱਖੀਂ ਵੇਖਿਆ ਮੈਂ ਆਪਣੇ ਪੁੱਤ ਨੂੰ।
ਤੂੰ ਭਾਈ ਚੁੱਪਚਾਪ ਕਰਕੇ ਆਪਣੇ ਦਿਨ ਕੱਟ ਲੈ ਤੂੰ। ਤੈਨੂੰ ਨਹੀਂ ਪਤਾ ਵੀ ਇਹ ਪੁਲਸੀਆ ਕਿੰਨਾ ਹਰਾਮੀ ਹੈ? ਪਹਿਲਾਂ ਵੀ ਤੇਰੇ ਨਾਲ ਕਿੰਨਾ ਕੁਛ ਤਾਂ ਹੋ ਗਿਆ।
ਨਹੀਂ ਨਹੀਂ ਸਰਪੰਚ ਸਾਹਿਬ, ਮੈਂ ਕੁਛ ਨਹੀਂ ਜਾਣਦੀ। ਤੁਸੀਂ ਚੱਲੋ, ਮੇਰੇ ਪੁੱਤ ਨੂੰ ਘਰੇ ਲਿਆਓ। ਜੇ ਉਹਨੂੰ ਜਗੀਰਦਾਰ ਨੂੰ ਫੇਰ ਪਤਾ ਲੱਗ ਗਿਆ, ਮੇਰੇ ਪੁੱਤ ਨੂੰ ਜਾਨੋਂ ਮਾਰ ਦੇਗਾ।
ਮੈਨੂੰ ਲੱਗਦਾ ਤੇਰਾ ਦਿਮਾਗ ਖਰਾਬ ਹੋ ਚੁੱਕਿਆ ਹੈ। ਤੇਰੇ ਘਰ ਵਾਲੇ ਤੇ ਮੁੰਡੇ ਮਰਨ ਤੋਂ ਬਾਅਦ ਤੈਨੂੰ ਕਿਸੇ ਗੱਲ ਦੀ ਹੋਸ਼ ਨਹੀਂ।
ਮੰਮੀ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਤਰਲੇ ਪਾਉਣੀ ਆ, ਪਲੀਜ਼ ਇਹਨਾਂ ਦਾ ਦੂਜਾ ਵਿਆਹ ਨਾ ਕਰੋ।
ਤੂੰ ਮੇਰੀ ਗੱਲ ਸੁਣ, ਖੜੀ ਹੋ। ਓਏ ਪੈਰਾਂ 'ਚ ਬੈਠ ਕੇ ਨਾ ਤੂੰ ਪਖੰਡ ਜੇ ਨਾ ਕਰ, ਚਰਿੱਤਰ ਜੇ ਨਾ ਕਰ। ਮੈਂ ਤੈਨੂੰ ਜਾਣਦੀ ਐ। ਤੂੰ ਮੇਰੀ ਗੱਲ ਸੁਣ ਲੈ, ਮੈਂ ਮਸਾਂ ਮੁੰਡਾ ਵਿਆਹ ਨੂੰ ਹਾਂ ਕਰਵਾਈ ਤੀ, ਤੂੰ ਨਾ ਜੇ ਵਿੱਚ ਰਾਹ ਦੇ ਰੋੜਾ ਬਣਨ ਲੱਗੀ, ਮੁੰਡੇ ਨੂੰ ਵਿਆਹ ਤੋਂ ਰੋਕਣ ਲੱਗੀ, ਮੈਥੋਂ ਬੁਰਾ ਕੋਈ ਨਹੀਂ, ਇੱਥੋਂ ਫੜ ਕੇ ਤੇਰੀ ਸੰਘੀ ਕੁੱਟ ਦੂੰ ਮੈਂ।
ਨਹੀਂ ਮੰਮੀ, ਔਲਾਦ ਹੀ ਹੈਗੀ, ਫਿਰ ਕੀ ਹੋਇਆ, ਹੋ ਜੂਗੀ।
ਹੱਥ ਬੰਨ੍ਹਦੀ ਆਂ, ਐ ਨਾ ਕਰੋ, ਮੇਰੀ ਜ਼ਿੰਦਗੀ ਖਰਾਬ ਹੋ ਜਾਊ ਮੰਮੀ।
ਤੂੰ ਮੈਂ ਕਿਹਾ ਚਲਿੱਤਰ ਜੇ ਨਾ ਕਰ ਮੇਰੇ ਮੂਹਰੇ ਚਿੱਤਰ। 5 ਸਾਲ ਹੋ ਗਏ, 5 ਸਾਲ ਦੀ ਤਾਂ ਔਲਾਦ ਹੋਈ ਨਹੀਂ ਤੇਰੇ। ਜੇ ਅੱਜ ਨੂੰ ਤਾਂ 4 ਸਾਲ ਦਾ ਹੁੰਦਾ, ਅੱਜ ਨੂੰ 4 ਸਾਲ ਦਾ ਪੋਤਾ ਮੇਰਾ ਸਕੂਲ ਜਾਂਦਾ ਹੁੰਦਾ। ਤੇਰੇ ਨਾਲ ਜਿਹੜੇ ਨਾ ਕੁੜੀਆਂ ਬਹੂਆਂ ਵਿਆਹੀਆਂ ਤੀਗੀਆਂ, ਐਡੇ ਐਡੇ ਬੱਚੇ ਨੇ, ਦੂਜੀ ਦੂਜੀ ਚ ਪੜ੍ਹਦੇ ਨੇ, ਆਹ ਫਿਰਦੀਆਂ ਬਾਂਝ।
ਮੰਮੀ, ਤੁਸੀਂ ਇੱਕ ਔਰਤ ਹੋ, ਔਰਤ ਹੋ ਕੇ ਔਰਤ ਦਾ ਦਰਦ ਨਹੀਂ ਸਮਝ ਸਕਦੇ? ਤੁਸੀਂ ਆਪ ਦੱਸੋ, ਇੱਕ ਔਰਤ ਆਪਦਾ ਮਰਦ ਕਿਸੇ ਨਾਲ ਕਿਵੇਂ ਵੰਡ ਸਕਦੀ ਆ? ਮੰਮੀ, ਆਏ ਨਾ ਕਰੋ, ਨਾ ਕਰੋ ਆਏ।
ਨੀ ਤੂੰ ਨਾ ਬੰਨ੍ਹ ਮੇਰੇ ਮੂਹਰੇ ਹੱਥ, ਇਹ ਤਾਂ ਵੰਡਣਾ ਪਊ, ਵੰਡਣਾ ਪਊ। ਤੂੰ ਕੌਣ ਹੈ ਰੋਕਣ ਵਾਲੀ? ਇਹ ਤਾਂ ਵੰਡਣਾ ਪਊ, ਸਮਝ ਲੈ ਵੰਡ ਤਾਂ ਮੈਂ।
ਮੰਮੀ, ਮੈਂ ਕਿਵੇਂ ਜਰੂੰਗੀ, ਤੁਸੀਂ ਆਪ ਦੱਸੋ।
ਉਹ ਤਾਂ
ਆਏ ਨਾ ਕਰਿਓ ਮੰਮੀ, ਮੈਂ ਨਹੀਂ, ਮੈਂ ਪੈਰੀਂ
ਤੂੰ ਮਖਾਂ ਮੇਰੇ ਪੈਰਾਂ 'ਚ ਡਿੱਗ ਕੇ ਨਾ ਚਲਿੱਤਰ ਜੇ ਨਾ ਬਾਹਲੇ ਕਰ, ਪਖੰਡ ਜੇ ਨਾ ਤੂੰ ਕਰ। ਜੇ ਤੇ ਅੱਜ ਨੂੰ ਤਾਂ ਐਡਾ ਪੁੱਤ ਹੋਇਆ ਹੁੰਦਾ, ਮੈਂ ਕਿਵੇਂ ਜੋਰਾਂ? ਮੈਂ ਅੱਗੇ ਬੰਸ ਨਹੀਂ ਵਧਾਉਣਾ, ਮੈਂ ਬੰਸ ਨਹੀਂ ਵਧਾਉਣਾ ਅੱਗੇ। ਮੈਂ ਕਿਵੇਂ ਆਪਦੇ ਘਰ ਨੂੰ ਜਿੰਦਾ ਲਾ ਦਾਂ? ਇੰਨਾ ਘਰ ਮੈਂ ਇੱਕ ਆਪਦੇ ਪੋਤੇ ਪੋਤੀ ਵਾਸਤੇ ਬਣਾਇਆ। ਨੀ ਤੂੰ ਬੰਜਰ ਬੈਠੀ ਆ ਮੇਰੇ ਘਰੇ, ਮੇਰੇ ਘਰੇ ਰੌਣਕ ਨਹੀਂ ਹੈਗੀ।
ਮੰਮੀ, ਜੇ ਤੁਹਾਡੀ ਧੀ ਹੁੰਦੀ ਇੱਕ, ਜੇ ਉਹਦੇ ਨਾਲ ਆਹ ਸਭ ਹੁੰਦਾ, ਫਿਰ ਤੁਸੀਂ ਦੱਸੋ ਤੁਸੀਂ ਕੀ ਕਰਦੇ?
ਨੀ ਮੈਂ ਤਾਂ ਸ਼ੇਰ ਜੰਮਤਾ ਤੀ, ਸ਼ੇਰ, ਇੱਕ ਸਾਲ ਦੇ ਵਿੱਚ ਵਿੱਚ ਸ਼ੇਰ ਜੰਮਤਾ ਤੀ। ਜੇ ਤੂੰ ਮੇਰੇ ਤੇ ਗਈ ਹੁੰਦੀ ਨਾ, ਅੱਜ ਨੂੰ ਤੇਰਾ ਐਡਾ ਮੁੰਡਾ ਹੁੰਦਾ। ਵੀਰ, ਮੈਂ ਤਾਂ ਤੇਰੇ ਤੋਂ ਆਸ ਛੱਡਤੀ ਆਸ, ਮੈਂ ਤਾਂ ਮੁੰਡਾ ਹੋਰ ਵਿਆਹੂੰਗੀ, ਕਿੱਥੇ ਮਰਜ਼ੀ ਜ਼ੋਰ ਲਾ ਲੈ।
ਪਰ ਮੰਮੀ, ਇਹ 'ਚ ਮੇਰਾ ਕੀ ਕਸੂਰ ਆ ਜੇ ਮੇਰੇ ਔਲਾਦ ਨਹੀਂ ਹੁੰਦੀ? ਤੁਸੀਂ ਹੋਰ ਵਿਆਹ ਕਰ ਦੋਗੇ, ਮੈਂ ਕਿੱਥੇ ਜਾਊਂਗੀ? ਮੇਰੀ ਸਾਰੀ ਜ਼ਿੰਦਗੀ ਖਰਾਬ ਹੋ
ਤੂੰ ਮੇਰੀ ਗੱਲ ਸੁਣ ਲੈ, ਇੱਥੇ ਰੱਖੂੰ ਇੱਥੇ, ਪਰ ਰੱਖੂੰ ਗੋਲੀ ਬਣਾ ਕੇ। ਕੱਲ੍ਹ ਨੂੰ ਮੈਂ ਪੁੱਤ ਨੂੰ ਵਿਆਹੂੰ, ਇਸ ਘਰ 'ਚ ਬਗਾਨੀ ਧੀ ਆਊ, ਕਿਤੇ ਉਹਦੇ ਕੋਲੇ ਤੂੰ ਇਹ ਗੱਲ ਨਾ ਕਹਿ ਦੀਂ ਵੀ ਮੈਂ ਇਹਦੇ ਘਰ ਵਾਲੀ ਆਂ। ਤੈਨੂੰ ਨਾ ਉਹਦੇ ਮਾਮੇ ਦੀ ਕੁੜੀ, ਮੇਰੀ ਭਤੀਜੀ, ਭਾਣਜੀ ਬਣ ਕੇ ਇਸ ਘਰ 'ਚ ਰਹਿਣਾ ਪਊਗਾ।
ਨਾ ਮੰਮੀ, ਐ ਨਾ ਕਰੀਂ, ਮਾੜਾ ਮੋਟਾ ਤਾਂ ਰਹਿਮ ਕਰੋ ਮੇਰੇ ਤੇ। ਮੇਰਾ ਕੀ ਗਲਤੀ ਹੈ, ਮੈਨੂੰ ਐ ਤਾਂ ਦੱਸ ਦਿਓ, ਮੇਰਾ ਕਸੂਰ ਕੀ ਆ? ਮੈਂ ਤਾਂ ਤੁਹਾਡੀ ਵੀ ਇੰਨੀ ਸੇਵਾ ਕਰਦੀ ਆ, ਕਿੱਥੇ ਕਮੀ ਰਹਿ ਗਈ ਮਾਂ, ਮੈਨੂੰ ਦੱਸ ਦੇ।
ਨੀ ਕਿਵੇਂ ਕਰ ਲਾਂ ਮੈਂ ਤੇਰੇ ਤੇ ਰਹਿਮ? ਬਹੁਤ ਕਰ ਲਿਆ ਵੀਰ, 5 ਸਾਲ ਕੱਢ ਲਏ ਤੇਰੇ ਤੇ ਰਹਿਮ। ਆ ਬੰਨ੍ਹੇ ਤੇਰੇ ਮੂਹਰੇ ਹੱਥ, ਹੁਣ ਰਹਿਮ ਨਹੀਂ ਹੁੰਦਾ ਮੈਥੋਂ।
ਨਾ ਦੇਖੀ,
ਤੂੰ ਨਾ ਹੱਥ ਬੰਨ੍ਹ, ਤੇਰੇ ਮੂਹਰੇ ਹੱਥ ਮੈਂ ਬੰਨ੍ਹ ਲੈਨੀ ਐ।
ਐ ਨਾ ਕਰ, ਉਹਦਾ ਵਿਆਹ ਕਿਤੇ ਹੋਰ ਨਾ ਕਰੀਂ ਮੰਮੀ।
ਨੀ ਬਸ ਲੈਣ ਦੇ ਮੇਰਾ ਘਰ, ਬਸ ਲੈਣ ਦੇ। ਨੀ ਲੱਗ ਜਾਣ ਦੇ ਬੇਲ ਤੂੰਬੜੀ, ਮੇਰੇ ਪੁੱਤ ਨੂੰ ਲੱਗ ਜਾਣ ਦੇ ਬੇਲ ਤੂੰਬੜੀ। ਕਿਉਂ ਤੂੰ ਇਹੋ ਜਿਹੀ ਪਖੰਡਣ ਮੇਰੇ ਪੱਲੇ ਪਾਈਆਂ? ਨੀ ਤੇਰੇ ਮਾਂ ਪਿਓ ਨੇ ਕਿਸੇ ਹੋਰ ਨਾਲ ਤੱਕੀ, ਮੇਰੇ ਘਰ ਹੀ ਚਾਹੁੰਦਾ ਸੀ ਮੇਰਾ ਘਰ ਪੱਟਣ ਨੂੰ। ਨਹੀਂ, ਕਿੱਥੇ ਮੇਰੇ ਪੱਲੇ ਪਾਈ ਆ, ਬੇੜਾ ਬੈਠਿਆ ਨੀ।
ਓਏ, ਕੀ ਗਾਹ ਪਾ ਰੱਖਿਆ ਤੁਸੀਂ ਨੇ? ਘੰਟਾ ਹੋ ਗਿਆ ਮੈਨੂੰ ਸੁਣਦੇ ਨੂੰ।
ਡੈਡੀ ਜੀ, ਤੁਹਾਡੇ ਮੂਹਰੇ ਮਿੰਨਤ ਕਰਦੀ ਆਂ, ਨਾ ਕਰੋ ਉਹਨਾਂ ਦਾ ਦੂਜਾ ਵਿਆਹ, ਮੈਂ ਕਿੱਥੇ ਜਾਊਂਗੀ?
ਓ ਹੱਥ ਜੇ ਨਾ ਬੰਨ੍ਹ, ਬਥੇਰੀਆਂ ਮਿੰਨਤਾਂ ਕਰ ਲਈਆਂ ਤੇਰੀਆਂ ਅਸੀਂ ਨੇ, ਸਮਝ ਲੈ। ਓਏ, ਤੂੰ ਐਂ ਸੋਚ, ਅਸੀਂ ਜਿਹੜੇ ਤੈਨੂੰ ਝੱਲੀ ਜਾਂਦੇ ਆ, ਹੁਣ ਨੂੰ ਤੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਾਂਦੇ ਅਸੀਂ।
ਨਾ ਨਾ ਡੈਡੀ, ਐ ਨਾ ਕਰਿਓ ਤੁਸੀਂ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਮੇਰੇ ਔਲਾਦ ਨਹੀਂ ਹੁੰਦੀ ਤਾਂ ਮੇਰਾ ਕੀ ਕਸੂਰ ਆ? ਮੈਂ ਕਿੱਥੇ ਗਲਤੀ ਕਰਤੀ?
ਕਸੂਰ ਤਾਂ ਸਾਡਾ ਹੈ, ਸਾਨੂੰ ਨਹੀਂ ਜਵਾਕ ਚਾਹੀਦਾ ਵੀ ਸਾਡਾ ਪੋਤਾ ਹੋਵੇ ਜਾਂ ਪੋਤੀ ਹੋਵੇ, ਅਸੀਂ ਉਹਨੂੰ ਖੜਾਈਏ। 5 ਸਾਲ ਹੋ ਗਏ ਤੇਰੇ ਮੂੰਹ ਕਣੀ ਝਾਕਦੇ ਨੂੰ ਸਾਨੂੰ। ਉਹ ਡਾਕਟਰ ਦੱਸ ਕਿਹੜਾ ਛੱਡਿਆ ਸੀ ਨੇ, ਇੰਨਾ ਖਰਚਾ ਕਰਤਾ ਸੀ ਨੇ ਤੇਰੇ ਤੇ।
ਮੈਂ ਤਾਂ ਸਾਰਾ ਘਰ ਲਟਾਤਾ, ਸਾਰਾ ਜਿੰਨੀ ਕਮਾਈ ਆਉਂਦੀ ਹੈ ਬੰਦੇ ਦੀ, ਮੁੰਡੇ ਦੀ, ਸਾਰੀ ਤੇਰੇ ਤੇ ਲਾਈ ਜਾਂਦੀ ਕਲਾਇਣ ਨੇ ਤੇਰੇ ਤੇ। ਕਿੰਨਾ ਕੁ ਚਿਰ ਲਾਉਂਗੀ ਐ ਤਾਂ ਮੇਰੀ ਜੁੱਲੀ ਤਾਂ ਆਪਣੀ ਸਾਰੀ ਵਿਕ ਜੂਗੀ।
ਉਹੀ ਤਾਂ ਗੱਲ ਹੈ, ਜਿੰਨਾ ਅਸੀਂ ਨੇ ਖਰਚਾ ਤੇਰੇ ਤੇ ਕਰਿਆ ਉਹ ਵੀ ਅਸੀਂ ਨੇ ਵਸੂਲ ਕਰਨਾ ਕਿਸੇ ਪਾਸੋਂ। ਲੱਗੀ ਟਿਕਟ ਤੇ।
ਬਾਲਾ ਨਾ ਤਰਸ ਦੇ ਮੰਨਿਆ ਕਰ, ਰੋਈ ਜਾਣ ਤੇ।
ਮੰਮੀ, ਜੇ ਤੁਸੀਂ ਇਹਨਾਂ ਦਾ ਦੂਜਾ ਵਿਆਹ ਕਰਤਾ, ਮੇਰੇ ਘਰ ਦੇ ਕੀ ਕਹਿਣਗੇ? ਤੁਸੀਂ ਮਾੜਾ ਮੋਟਾ ਤਾਂ ਮੇਰੇ ਬਾਰੇ ਸੋਚ ਲਓ।
ਤੂੰ ਮੇਰੀ ਇੱਕ ਗੱਲ ਸੁਣ ਲੈ, ਜਾਨ ਨੂੰ ਆ ਜ਼ਬਾਨ ਨੂੰ ਨਾ ਲਗਾਮ ਦੇ ਲਈ ਲਗਾਮ, ਜੇ ਆ ਕੇ
ਉਹ ਬਸ ਮੰਮੀ,
ਓਏ
ਮਾਂ ਪਿਓ ਕੋਲੇ ਭਾਵ ਕੱਢੀ ਹੈਗੀ।
ਤੁਸੀਂ ਮੇਰੀ ਗੱਲ ਸੁਣੋ।
ਉਹ ਤੂੰ ਬਕਵਾਸ ਬੰਦ ਕਰ। ਮੰਮੀ ਜੀ ਬਸ, ਉਹ ਬਹਿਸ ਕਰੀ ਜਾਂਦੇ ਉਹਦੇ ਨਾਲ।
ਨਾ ਨਾ ਕਰੋ, ਨਾ ਕਰਾਓ ਤੁਸੀਂ ਤਾਂ, ਨਾ ਕਰਾਓ। ਮੰਮੀ ਹੁਣੀ ਤਾਂ ਮੇਰੀ ਗੱਲ ਸੁਣਦੇ ਨਹੀਂ ਹੈਗੇ। ਤੁਸੀਂ ਤਾਂ ਮਾੜਾ ਮੋਟਾ ਮੈਨੂੰ ਸਮਝ ਲਓ, ਨਾ ਕਰਾਓ ਦੂਜਾ ਵਿਆਹ, ਆਹ ਮਿੰਨਤ ਵਾਲੀ ਗੱਲ ਹੈ।
ਉਹ ਤੂੰ ਚੁੱਪ ਕਰ।
ਕੁੜੀਏ ਚੁੱਪ ਕਰ ਜਾ, ਠੀਕ ਹੈ? ਉਹਦੀਆਂ ਮਿੰਨਤਾਂ ਕਰ ਚਾਹੇ ਨਾ ਕਰ, ਉਹ ਮੇਰੀ ਔਲਾਦ ਹੈ, ਉਹ ਸਿਰਫ ਮੇਰੀ ਮੰਨੂਗਾ, ਜਿਵੇਂ ਮੈਂ ਕਹੂੰਗਾ ਉਵੇਂ ਹੀ ਕਰੂਗਾ ਇਹ।
ਡੈਡੀ ਜੀ, ਆਹ ਦੇਖੋ, ਤੁਸੀਂ ਮੈਨੂੰ ਐਂ ਦੱਸ ਦਿਓ ਮੈਂ ਕੀ ਕਰਾਂ, ਮੈਂ ਕੀ ਕਰਾਂ?
ਦਿਲ ਕਿਵੇਂ ਲੱਸਣ ਕਰਦੀ ਐ।
ਮੈਨੂੰ ਐਂ ਦੱਸ ਦਿਓ ਵੀ ਇਹਨਾਂ ਦਾ ਦੂਜਾ ਵਿਆਹ ਨਾ ਕਰਿਓ।
ਮੈਂ
ਤੇਰੇ ਮੂਹਰੇ ਅਸੀਂ ਹੱਥ ਬੰਨ੍ਹਦੇ ਆ, ਤੂੰ ਚੁੱਪ ਕਰ ਜਾ, ਠੀਕ ਹੈ? ਅਸੀਂ ਬਥੇਰਾ ਦੇਖ ਲਿਆ ਤੇਰੇ ਮੂੰਹ ਕਣੀ।
ਤੈਨੂੰ ਮੈਂ ਦੱਸਦੇ ਤੈਂ ਕੀ ਕਰਨਾ ਹੈ। ਮੁੰਡੇ ਨੂੰ ਮੈਂ ਵਿਆਹੂੰ, ਮੈਂ ਚੱਕੂ ਪੋਤਾ ਪੋਤੀ, ਤੂੰ ਮੇਰੀ ਗੋਲੀ ਬਣ ਕੇ ਜੇ ਰੋਟੀ ਖਾਣੀ ਹੈ ਕੰਮ ਕਰਕੇ ਰੋਟੀ ਖਾਈ ਚੱਲੀ ਸਾਰੀ ਉਮਰ, ਜਮਾ ਨੀ ਤੈਨੂੰ ਜਵਾਬ ਦਿੰਦੀ ਰੋਟੀ ਨੂੰ।
ਮੰਮੀ, ਮੈਂ ਤੁਹਾਡੀ ਆਹੀ ਗੋਲੀ ਬਣ ਕੇ ਰਹਿ ਲੂੰਗੀ, ਮੈਂ ਤਾਂ ਜਿੰਨਾ ਮਰਜ਼ੀ ਕੰਮ ਕਰਾ ਲਿਓ, ਪਰ ਇਹਨਾਂ ਦਾ ਦੂਜਾ ਵਿਆਹ ਨਾ ਕਰਿਓ ਮੰਮੀ।
ਹਾਏ ਓਏ ਰੱਬਾ, ਅਸੀਂ ਵਿਆਹ ਕਾਹਤੋਂ ਨਾ ਕਰੀਏ ਦਾ, ਸਾਨੂੰ ਔਲਾਦ ਚਾਹੀਦੀ ਹੈ, ਤੇਰੇ ਔਲਾਦ ਨਹੀਂ ਹੋਈ, ਇਸ ਕਰਕੇ ਸਾਨੂੰ ਇਹ ਕਰਨਾ ਪੈ ਰਿਹਾ ਸਾਰਾ।
ਵਿਆਹ ਤਾਂ ਹੋਊ ਵੀਰ, ਵਿਆਹ ਤਾਂ ਹੋਊਗਾ, ਵਿਆਹ ਤਾਂ ਹੋਊਗਾ।
ਤੁਸੀਂ ਤਾਂ ਮੈਨੂੰ ਸਮਝ ਸਕਦੇ ਹੋ।
ਉਹ ਤੂੰ ਬਕਵਾਸ ਬੰਦ ਕਰ, ਮੈਨੂੰ ਤੇਰੀ ਸ਼ਕਲ ਹੀ ਨਹੀਂ ਪਸੰਦ। ਮੰਮੀ ਇਹਨੂੰ ਅੰਦਰ ਲੈ ਜਾ ਪਰਾਂ।
5 ਸਾਲ ਹੋ ਗਏ ਆਪਣੇ ਵਿਆਹ ਨੂੰ, ਉਦੋਂ ਤਾਂ ਮੈਂ ਤੁਹਾਨੂੰ ਚੰਗੀ ਲੱਗਦੀ ਸੀ ਨਾ, ਹੁਣ ਜੇ ਮੇਰੇ ਔਲਾਦ ਨਹੀਂ ਹੋ ਰਹੀ ਤਾਂ ਮੈਂ ਤੁਹਾਨੂੰ ਬੁਰੀ ਲੱਗਣ ਲੱਗ ਗਈ। ਮੇਰਾ ਕੀ ਕਸੂਰ ਹੈ? ਨਾ ਕਰੋ ਐ।
ਔਲਾਦ ਵਾਸਤੇ ਵਿਆਹੁੰਦੇ ਹੁੰਦੇ ਨੇ ਬੱਚੇ ਨੂੰ, ਪੁੱਤ ਨੂੰ ਔਲਾਦ ਵਾਸਤੇ ਵਿਆਹੁੰਦੇ ਹੁੰਦੇ ਨੇ, ਤੈਨੂੰ ਸ਼ੀਸ਼ੇ 'ਚ ਜੜਾ ਕੇ ਦੇਖਣ ਵਾਸਤੇ ਨਹੀਂ ਲਿਆਂਦੀ ਤੀ ਦੂਰੋਂ।
ਨਾਲੇ ਮੇਰੀ ਗੱਲ ਸੁਣ ਕੁੜੀਏ, 5 ਸਾਲ ਹੋ ਗਏ, ਪੂਰੇ 5 ਸਾਲ ਅਸੀਂ ਤੇਰੇ ਮੂੰਹ ਕਨੀ ਝਾਕੀ ਜਾਈਏ, ਤੇਰੇ ਔਲਾਦ ਹੋਵੇ ਨਾ, ਉਦੋਂ ਸਾਡਾ ਮੁੰਡਾ ਬੁੜ੍ਹਾ ਹੋ ਜਾਊਗਾ, ਉਹਨੇ ਕੋਈ ਕੁੜੀ ਨਹੀਂ ਦੇਣੀ ਕਿਸੇ ਨੂੰ।
ਮੰਮੀ, ਮੇਰਾ ਕਸੂਰ ਕੀ ਹੈ? ਮੈਨੂੰ ਇੱਕ ਵਾਰੀ ਐਂ ਦੱਸ ਦਿਓ ਬਸ।
ਵੀਰ ਕਸੂਰ ਤੇਰਾ ਇਹ ਹੈ, ਉਹ ਪਈ ਐ ਟੁੱਟੀ ਜੀ ਪੇਟੀ ਖੂੰਜੇ ਚ ਲਾਈ। ਮੈਂ ਤਾਂ ਨਾ ਇਹੋ ਜਿਹੇ ਘਰ ਵਿਆਹੂੰ ਮੁੰਡੇ ਨੂੰ ਜਿਹੜੇ ਗੱਡੀਆਂ ਦੇ ਤੇ ਕੇ ਸਾਰੀ ਉਮਰ ਗੱਡੀਆਂ 'ਚ ਝੂਟੀਆਂ ਲਵਾਂ। ਨਹੀਂ ਮਰ ਗਈ ਮੈਂ ਪੈਦਲ ਤੁਰ ਤੁਰ ਕੇ, ਮਰ ਗਈ ਮੈਂ। ਤੂੰ ਕੀ ਦਿੱਤਾ ਤੀ ਤੇਰੇ ਮਲੰਗਾਂ ਨੇ? ਇਹੋ ਜਿਹੇ ਘਰ ਵਿਆਹੂੰ ਪੁੱਤ ਨੂੰ, ਇਹੋ ਜਿਹੇ ਘਰ ਵਿਆਹੂੰ ਨਾ ਐ ਜਿੱਥੇ ਆਏ ਹੋਵੇ ਦੇਖ ਕੇ ਵੀ ਹਾਂ ਫਲਾਨੇ ਦਾ ਮੁੰਡਾ ਐਡੇ ਘਰ ਵਿਆਹਿਆ ਹੋਇਆ।
ਮੰਮੀ, ਜਿੰਨਾ ਮੇਰੇ ਮਾਪਿਓ ਤੋਂ ਸਰਿਆ ਉਹਨਾਂ ਨੇ ਦੇਤਾ, ਹੁਣ ਹੋਰ ਕਿੰਨਾ ਕੁ ਦੇ ਦਿੰਦੇ? ਉਹਨਾਂ ਨੇ ਆਪਣੀ ਧੀ ਦੇਤੀ, ਦੱਸ ਹੋਰ ਕੀ ਦਿੰਦੇ ਹੋ?
ਤੂੰ ਚੁੱਪ ਕਰ ਜਾ, ਭੌਂਕਣ ਦੀ ਲੋੜ ਨਹੀਂ ਵੀਰ। ਮੈਂ ਤਾਂ ਮੁੰਡਾ ਵਿਆਹੂੰ ਵਿਆਹੂੰ ਵਿਆਹੂੰ, ਕਿੱਥੇ ਮਰਜ਼ੀ ਲਾ ਲੈ ਜ਼ੋਰ, ਪਿੱਟੀ ਚੱਲ ਬੈਠੀ ਉਰੇ।
ਦੇਖ ਮੇਰੀ ਲਾਡੋ, ਕਿੱਡੀ ਸੋਹਣੀ ਲੱਗਦੀ ਐ, ਬਿਲਕੁਲ ਚੰਨ ਦਾ ਟੋਟਾ ਲੱਗਦੀ ਐ।
ਤੁਹਾਨੂੰ ਲੱਗਦੀ ਹੋਊਗੀ ਚੰਨ ਦਾ ਟੋਟਾ, ਮੈਨੂੰ ਤਾਂ ਮੈਂ ਕਿਸੇ ਪਾਸੋਂ ਲੱਗ ਨਹੀਂ ਰਹੀ। ਮੈਨੂੰ ਤਾਂ ਜਿਵੇਂ ਚੰਨ ਨੂੰ ਇੱਕ ਦਾਗ ਲੱਗਿਆ ਹੁੰਦਾ ਨਾ, ਉਹ ਲੱਗ ਰਹੀ ਹਾਂ।
ਗੱਲ ਸੁਣ ਮੇਰੀ, ਹੁਣ ਤੇਰਾ ਜਲਦੀ ਨਾਲ ਵਿਆਹ ਕਰ ਦੇਣਾ ਹੈ। ਖੁਸ਼ ਰਿਹਾ ਕਰ ਪੁੱਤ, ਜਿੰਨੀ ਤੂੰ ਖੁਸ਼ ਰਹੇਗੀ ਨਾ, ਓਨਾ ਹੀ ਤੈਨੂੰ ਰੰਗ ਰੂਪ ਜ਼ਿਆਦਾ ਚੜੂਗਾ।
ਤੁਹਾਨੂੰ ਹੋ ਸਕਦੀ ਹੈ ਵਿਆਹ ਦੀ ਖੁਸ਼ੀ ਮਾਂ, ਮੈਨੂੰ ਕੋਈ ਖੁਸ਼ੀ ਨਹੀਂ। ਮੈਂ ਤੈਨੂੰ ਪਹਿਲਾਂ ਹੀ ਕਿਹਾ ਕਿ ਮੈਂ ਵਿਆਹ ਨਹੀਂ ਕਰਾਉਣਾ, ਹਜੇ ਵੀ ਬਹੁਤ ਟਾਈਮ ਪਿਆ, ਸੋਚ ਲਾ।
ਪੁੱਤ, ਫੇਰ ਉਹੀ ਗੱਲਾਂ ਕਰਨ ਲੱਗੀ। ਕਮਲੀਏ, ਕਿਉਂ ਇਹੋ ਜਿਹੀਆਂ ਗੱਲਾਂ ਕਰਦੀ ਆਂ? ਨਾਲੇ ਆ ਜਿਹੜੀ ਦਿਮਾਗ ਚੋਂ ਨਾ ਗੱਲ ਕੱਢ ਦੇ, ਪਿਆਰ ਵਿਆਰ ਚ ਕੁਛ ਨਹੀਂ ਰੱਖਿਆ। ਤੇਰੇ ਪਿਓ ਨੇ ਨਾ ਤੇਰੇ ਲਈ ਰਿਸ਼ਤਾ ਸੋਹਣਾ ਲੱਭਿਆ, ਉਹਨੇ ਸਭ ਕੁਝ ਵਧੀਆ ਹੀ ਕੀਤਾ ਹੈਗਾ।
ਵਧੀਆ ਤਾਂ ਕੀਤਾ ਹੋਣਾ, ਪਰ ਇਹੋ ਜਿਹੇ ਵਿਆਹ ਤੋਂ ਮੈਂ ਕੀ ਕਰਾਉਣਾ ਜਿੱਥੇ ਮੈਂ ਖੁਸ਼ ਨਹੀਂ ਰਹਿ ਪਾਉਂਗੀ।
ਓਹੋ ਧੀਏ, ਤੇਰੇ ਪਿਓ ਨੇ ਨਾ ਤੇਰੀਆਂ ਸਾਰੀਆਂ ਗਲਤੀਆਂ ਮਾਫ ਕਰਤੀਆਂ, ਹੁਣ ਤੂੰ ਪੁਰਾਣੀਆਂ ਗੱਲਾਂ ਨਾ ਛੇੜਿਆ ਕਰ, ਠੀਕ ਹੈ?
ਮੈਂ ਤਾਂ ਕੋਈ ਗਲਤੀ ਕੀਤੀ ਵੀ ਨਹੀਂ ਸੀ, ਮੈਂ ਸਿਰਫ ਪਿਆਰ ਕੀਤਾ ਸੀ ਤੇ ਉਹੀ ਤੁਹਾਨੂੰ ਗਲਤੀ ਲੱਗ ਰਹੀ ਹੈ। ਮੈਂ ਤਾਂ ਹਮੇਸ਼ਾ ਤੁਹਾਡੀ ਇੱਜ਼ਤ ਹੀ ਰੱਖੀ ਹੈ।
ਚੱਲ ਠੀਕ ਹੈ, ਬਸ ਜਿਹੜੀਆਂ ਤੈਨੂੰ ਮੈਂ ਗੱਲਾਂ ਸਮਝਾਈਆਂ ਨਾ, ਉਹ ਤੇ ਅਮਲ ਕਰਿਆ ਕਰ। ਆ ਦੇਖ ਲੈ, ਰੋ ਰੋ ਕੇ ਅੱਖਾਂ ਦਾ ਕੀ ਹਾਲ ਕੀਤਾ ਗਾ, ਅੱਖਾਂ ਕਾਲੀਆਂ ਪੈਣ ਲੱਗ ਜਾਂਦੀਆਂ ਨੇ, ਐ ਨਹੀਂ ਕਰਦੇ ਹੁੰਦੇ।
ਮਾਂ, ਤੂੰ ਸਮਝਦੀ ਕਿਉਂ ਨਹੀਂ? ਮੈਂ ਜੱਸੇ ਨੂੰ ਪਿਆਰ ਕੀਤਾ, ਮੈਂ ਉਹਨੂੰ ਨਹੀਂ ਭੁੱਲ ਸਕਦੀ।
ਛੱਡ ਦੇ ਹੁਣ ਜੱਸਾ ਜੱਸਾ ਲਾਈ ਐ, ਛੱਡ ਦੇ ਇਹਨਾਂ ਗੱਲਾਂ ਦਾ ਖਹਿੜਾ, ਆਪਣੇ ਆਪ ਨੂੰ ਸੰਭਾਲ।
ਕਿਵੇਂ ਭੁੱਲ ਜਾਵਾਂ? ਮੇਰੀ ਰੂਹ ਤੇ ਮੇਰੀਆਂ ਨਸਾਂ 'ਚ ਜੱਸਾ ਹੀ ਵਸਦਾ। ਤੁਸੀਂ ਚਾਹੇ ਮੇਰਾ ਵਿਆਹ ਉੱਥੇ ਕਰ ਦਿਓ, ਪਰ ਮੈਂ ਜੱਸੇ ਨੂੰ ਕਦੇ ਨਹੀਂ ਭੁੱਲ ਸਕਦੀ, ਕਦੇ ਨਹੀਂ ਭੁੱਲ ਸਕਦੀ ਉਸ ਨੂੰ ਮੈਂ। ਕਦੋਂ ਦੀ ਵੇਟ ਕਰੀ ਜਾਂਦੀ ਆ, ਹੁਣ ਪਹੁੰਚੇ ਹੋ।
ਯਾਰ, ਕੀ ਦੱਸਾਂ ਤੈਨੂੰ ਮੈਂ, ਤੈਨੂੰ ਪਤਾ ਹੈ ਕੁੜੀਆਂ ਵਾਂਗੂ ਮੈਨੂੰ ਵੀ ਚੋਰੀ ਚੋਰੀ ਆਣਾ ਪੈਂਦਾ ਹੈ। ਮਾਂ ਨੂੰ ਪਤਾ ਕਿੰਨੀ ਫਿਕਰ ਰਹਿੰਦੀ ਹੈ ਮੇਰੀ।
ਚੋਰੀ ਚੋਰੀ ਤਾਂ ਮੈਂ ਆਈ ਆ ਆਪਦੇ ਮਾਪਿਆਂ ਨੂੰ ਧੋਖਾ ਦੇ ਕੇ। ਦੇਖੀਂ ਕਿਤੇ ਤੂੰ ਨਾ ਮੈਨੂੰ ਧੋਖਾ ਦੇ ਜੀਂ।
ਕਮਲੀ ਹੋ ਗਈ ਤੂੰ? ਕਿਹੋ ਜਿਹੀਆਂ ਗੱਲਾਂ ਕਰਦੀ ਐ? ਮੈਨੂੰ ਤਾਂ ਇਹ ਗੱਲ ਨਹੀਂ ਸਮਝ ਆ ਰਹੀ ਵੀ ਤੇਰੀ ਜ਼ਬਾਨ ਤੇ ਇਹ ਸ਼ਬਦ ਕਿਵੇਂ ਆ ਗਿਆ, ਤੂੰ ਸੋਚ ਵੀ ਕਿਵੇਂ ਲਿਆ ਕਿ ਜੱਸਾ ਤੈਨੂੰ ਧੋਖਾ ਦੇ ਸਕਦਾ ਹੈ? ਕਦੇ ਵੀ ਨਹੀਂ। ਮੈਂ ਮਰਨੋਂ ਮਰ ਜੂੰਗਾ, ਪਰ ਮੈਂ ਇੱਕ ਵਾਰੀ ਤੇਰਾ ਹੋ ਚੁੱਕਿਆ ਤੇ ਹੁਣ ਦੁਬਾਰੇ ਧੋਖੇ ਵਾਲੀ ਇਹੋ ਜਿਹੀ ਗੱਲ ਨਾ ਕਦੇ ਸੋਚ ਜੀਂ।
ਕਮਲੀ।
ਨਹੀਂ ਸੋਚਦੀ। ਤੂੰ ਏਦਾਂ ਦੇਖ, ਕਿੰਨਾ ਸੋਹਣਾ ਲੱਗਦਾ ਸਾਰਾ ਕੁਝ, ਤੇ ਤੇਰੇ ਨਾਲ ਹੋ ਕੇ ਇਹ ਦੁਨੀਆ ਹੋਰ ਵੀ ਸੋਹਣੀ ਲੱਗ ਰਹੀ ਆ।
ਸੋਹਣਾ ਤਾਂ ਉਦੋਂ ਹੋਊਗਾ ਜਦੋਂ ਆਪਾਂ ਇੱਕ ਘਰ ਦੇ ਵਿੱਚ ਦੋਏ ਜੀ ਹੋਇਆ ਕਰਾਂਗੇ। ਇੱਕ ਹੋਇਆ ਕਰੂਗੀ ਆਪਣੀ ਮਾਂ, ਤੂੰ ਮਾਂ ਤੇ ਮੇਰੇ ਲਈ ਰੋਟੀਆਂ ਬਣਾਇਆ ਕਰੇਂਗੀ।
ਮੈਂ ਨਹੀਂ ਰੋਟੀ ਬਣਾਉਂਦੀ, ਰੋਟੀਆਂ ਤੂੰ ਬਣਾਇਆ ਕਰੇਂਗਾ।
ਚਲੋ ਠੀਕ ਹੈ, ਮੈਂ ਬਣਾ ਲਿਆ ਕਰੂੰਗਾ, ਬਾਕੀ ਦੇ ਕੰਮ ਤੂੰ ਕਰ ਲਿਆ ਕਰੀ। ਪਰ ਇੱਕ ਗੱਲ ਹੈ, ਮਾਂ ਦਾ ਆਪਾਂ ਨੇ ਭੁੰਜੇ ਪੈਰ ਨਹੀਂ ਲੱਗਣ ਦੇਣਾ, ਉਹਨਾਂ ਦੀ ਸੇਵਾ ਪੂਰੀ ਕਰਨੀ ਹੈ। ਕੀ ਗੱਲ, ਤੇਰੇ ਦਿਲ ਵਿੱਚ ਕੁਝ ਗੱਲ ਚੱਲ ਰਹੀ ਹੈ?
ਨਹੀਂ, ਬਸ ਤੇਰੀਆਂ ਗੱਲਾਂ ਸੁਣ ਰਹੀ ਹਾਂ। ਤੂੰ ਬੋਲਦਾ ਮੈਨੂੰ ਬਹੁਤ ਸੋਹਣਾ ਲੱਗਦਾ।
ਅੱਛਾ, ਸਿਰਫ ਮੈਂ ਬੋਲਦਾ ਹੀ ਵਧੀਆ ਲੱਗਦਾ ਤੈਨੂੰ, ਉਂਝ ਨਹੀਂ ਵਧੀਆ ਲੱਗਦਾ?
ਜੇ ਵਧੀਆ ਨਾ ਲੱਗਦਾ ਹੁੰਦਾ ਨਾ, ਅੱਜ ਤੇਰੇ ਨਾਲ ਨਾ ਖੜੀ ਹੁੰਦੀ ਤੇ ਚੋਰੀ ਚੋਰੀ ਤੈਨੂੰ ਮਿਲਣ ਨਾ ਆਉਂਦੀ।
ਯਾਰ ਦੇਖ ਲੈ, ਇਹ ਵੀ ਆਪਾਂ ਯਾਦ ਕਰਿਆ ਕਰਾਂਗੇ ਜਦੋਂ ਬੁੱਢੇ ਹੋ ਗਏ ਵੀ ਕਿਵੇਂ ਚੋਰੀ ਚੋਰੀ ਆਪਾਂ ਮਿਲਦੇ ਹੁੰਦੇ ਸੀ।
ਪਰ ਜੱਸੇ, ਜਲਦੀ ਜਲਦੀ ਆਪਾਂ ਵਿਆਹ ਕਰਾ ਲਈਏ। ਆ ਮੇਰੇ ਤੋਂ ਰੋਜ਼ ਨਹੀਂ ਚੋਰੀ ਚੋਰੀ ਮਿਲ ਹੁੰਦਾ। ਬਾਪੂ ਡੇਲੀ ਮੇਰੇ ਤੇ ਅੱਖ ਰੱਖਦਾ ਔਰ ਕਿੰਨੀਆਂ ਪਾਬੰਦੀਆਂ ਲਾਤੀਆਂ ਮੇਰੇ ਤੇ। ਹੁਣ ਜਲਦੀ ਤੂੰ ਵਿਆਹ ਕਰਾ ਲਾ ਮੇਰੇ ਨਾਲ।
ਚੱਲ ਫਿਰ ਜੇ ਆਹ ਗੱਲ ਹੈ, ਅੱਜ ਆਪਾਂ ਇੱਕ ਹੋ ਜਾਈਏ।
ਥਾਣੇਦਾਰਾ, ਇਸ ਵਿਆਹ ਵਿੱਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ। ਇਸ ਵਿਆਹ ਨੂੰ ਰੋਕਣ ਵਾਸਤੇ ਬਹੁਤ ਲੋਕ ਕੋਸ਼ਿਸ਼ ਕਰਨਗੇ, ਪਰ ਤੂੰ ਪੂਰਾ ਖਿਆਲ ਰੱਖਣਾ ਹੈ।
ਉਹ ਕਿਹੜੀ ਗੱਲ ਕਰਦੇ ਹੋ ਜਗੀਰਦਾਰ ਸਾਹਿਬ, ਅਸੀਂ ਤੁਹਾਡੇ ਲਈ ਦਿਨ ਰਾਤ ਹਾਜ਼ਰ ਹਾਂ। ਉਹ ਤੁਹਾਡੀ ਧੀ ਹੋਈ ਜਾਂ ਸਾਡੀ ਧੀ, ਇਹ 'ਚ ਕੀ ਫਰਕ ਪੈਂਦਾ ਹੈ? ਉਹ ਪੁਲਿਸ ਛੱਡੋ, ਪੂਰੀ ਕਮਾਂਡੋ ਫੋਰਸ ਲਾ ਦਾਂਗੇ, ਪਰ ਵਿਆਹ 'ਚ ਕੋਈ ਰੁਕਾਵਟ ਨਹੀਂ ਆਣ ਦੇਵਾਂਗੇ।
ਇੱਕ ਗੱਲ ਦਾ ਹੋਰ ਖਿਆਲ ਰੱਖੀ ਥਾਣੇਦਾਰਾ, ਉਹ ਸਰਪੰਚ ਦੀ ਪਹੁੰਚ ਬਹੁਤ ਉੱਪਰ ਮੰਤਰੀਆਂ ਤੱਕ ਹੈ। ਉਹ ਵਿਆਹ ਰੋਕਣ ਦੀ ਪੂਰੀ ਕੋਸ਼ਿਸ਼ ਕਰੂਗਾ, ਕਿਉਂਕਿ ਉਹ ਵੀ ਆਪਣਾ ਇੱਕ ਦੁਸ਼ਮਣ ਹੈ। ਜੇ ਵਿਆਹ ਰੁਕ ਗਿਆ ਜਾਂ ਕੋਈ ਰੁਕਾਵਟ ਆ ਗਈ ਤਾਂ ਮੇਰਾ ਨੱਕ ਵੱਢਿਆ ਜਾਊਗਾ ਤੇ ਮੈਂ ਪੂਰੇ ਇਲਾਕੇ ਦੇ ਵਿੱਚ ਸ਼ੱਕ ਮੂੰਹ ਵਿਖਾਉਣ ਜੋਗਾ ਨਹੀਂ ਰਹਿਣਾ।
ਸਰਦਾਰ ਸਾਹਿਬ, ਤੁਸੀਂ ਬੇਫਿਕਰ ਹੋ ਕੇ ਗੁੱਡੀ ਦਾ ਵਿਆਹ ਕਰੋ, ਬਾਕੀ ਜ਼ਿੰਮੇਵਾਰੀ ਮੇਰੀ ਹੈ ਕਿ ਵਿਆਹ ਵਿੱਚ ਨਾ ਬਿਨਾਂ ਸੱਦੇ ਚਿੜੀ ਵੀ ਨਹੀਂ ਆ ਸਕਦੀ, ਬੰਦਾ ਤਾਂ ਬਹੁਤ ਦੂਰ ਦੀ ਗੱਲ ਹੈ। ਤੁਸੀਂ ਇਹ ਵਿਆਹ ਵਾਲਾ ਕੰਮ ਨਾ ਬੇਫਿਕਰ ਹੋ ਕੇ ਕਰੋ, ਇੱਧਰੋਂ ਤਾਂ ਮੈਂ ਆਪ ਹੀ ਦੇਖ ਲੂੰਗਾ।
ਫਿਕਰ ਨਾ ਕਰੋ ਤੁਸੀਂ।
ਬਸ ਥਾਣੇਦਾਰਾ, ਮੈਨੂੰ ਤੇਰੇ ਤੋਂ ਇਹੀ ਉਮੀਦ ਹੈ। ਮੇਰੀ ਗੱਲ ਸੁਣ, ਬਰਾਤ ਆਪਾਂ ਪਿੰਡ ਵਿੱਚ ਨਹੀਂ ਪਹੁੰਚਣ ਦੇਣੀ ਤੇ ਜਿੰਨੇ ਮਰਜ਼ੀ ਬੰਦੇ ਬੁਲਾ ਲੈ ਤੇ ਜਿੰਨਾ ਮਰਜ਼ੀ ਖਰਚਾ ਹੋ ਜੇ।
ਠੀਕ ਹੈ ਸਰਪੰਚ ਸਾਹਿਬ, ਮੈਂ ਕਰਦਾ ਆਪਣੇ ਬੰਦਿਆਂ ਨੂੰ ਫੋਨ।
ਵਿਆਹ ਤੋਂ ਇੱਕ ਦਿਨ ਪਹਿਲਾਂ ਆਪਾਂ ਜੋ ਕੰਮ ਕਰਨਾ ਹੈ ਉਹ ਕਰ ਹੀ ਦੇਣਾ ਹੈ।
ਠੀਕ ਹੈ ਸਰਪੰਚ ਸਾਹਿਬ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰਾਂਗੇ। ਬਰਾਤ ਪਿੰਡ ਦੀ ਜੂਹ ਤੱਕ ਨਹੀਂ ਪਹੁੰਚਣ ਦਿੰਦੇ।
ਸ਼ਾਬਾਸ਼। ਇਹਨੂੰ ਹੀ ਪਤਾ ਲੱਗੂ ਇਹਨੇ ਪੰਗਾ ਤੇ ਦੁਸ਼ਮਣੀ ਕਿਹਦੇ ਨਾਲ ਲਈ ਹੈ।
ਇਸ ਗੱਲ ਨੂੰ ਤਾਂ ਮੈਂ ਵੀ ਬਹੁਤ ਚੰਗੀ ਤਰ੍ਹਾਂ ਜਾਣਦਾ ਬਈ ਵਿਆਹ 'ਚ ਰੁਕਾਵਟਾਂ ਪਾਉਣ ਵਾਲੇ ਬਹੁਤ ਲੋਕ ਨੇ, ਬਹੁਤ ਰੁਕਾਵਟਾਂ ਪਾ ਰਹੇ ਨੇ। ਪਰ ਕੋਈ ਗੱਲ ਨਹੀਂ, ਵਿਆਹ ਤਾਂ ਦੱਸੇ ਹੋਏ ਤਰੀਕ ਦੇ ਮੁਤਾਬਕ ਹੋਣਾ ਹੀ ਨਹੀਂ। ਮੈਂ ਤਾਂ ਕੁੜੀ ਨੂੰ 2 ਦਿਨ ਪਹਿਲਾਂ ਹੀ ਤੋਰ ਦੇਣਾ। ਬਸ ਇੱਕ ਵਾਰੀ ਕੁੜੀ ਦੀ ਵਿਦਾਇਗੀ ਹੋ ਜੇ, ਫਿਰ ਬਾਕੀ ਗੱਲਾਂ ਮੈਂ ਦੇਖੂੰ। ਮੈਂ ਜਾਣਾਂ ਤੇ ਮੇਰਾ ਕੰਮ। ਹੁਣ ਤਾਂ ਬਸ ਇੱਕੋ ਹੀ ਫਿਕਰ ਹੈ ਬਈ ਕੁੜੀ ਦਾ ਵਿਆਹ ਸਹੀ ਸਲਾਮਤ ਹੋ ਜਾਏ, ਬਸ।
ਮੈਂ ਤਾਂ ਖੜੀ ਖੜੀ ਥੱਕ ਗਈ, ਪਤਾ ਨਹੀਂ ਹਲੇ ਕਿੰਨਾ ਕੁ ਟਾਈਮ ਲਾਉਣਗੇ। ਘੰਟਾ ਹੋ ਗਿਆ ਮੁੰਡੇ ਨੇ ਫੋਨ ਕਰੇ ਨੂੰ ਵੀ ਮੰਮੀ ਅਸੀਂ ਚੱਲ ਪਏ, ਪਤਾ ਨਹੀਂ ਹਲੇ ਕਿਉਂ ਨਹੀਂ ਆਏ ਹੈਗੇ। ਵੇ ਪੁੱਤ, ਬਾਹਲਾ ਹੀ ਟਾਈਮ ਲਾਤਾ, ਨਾਲੇ ਮੈਨੂੰ ਤੇਰਾ ਡੈਡੀ ਨਹੀਂ ਦੀਂਹਦਾ।
ਉਹ ਬਸ ਬੇਬੇ, ਪਿਛਲੀ ਗੱਡੀ ਚ ਆਉਂਦਾ। ਥੋੜੇ ਥੋੜੇ ਨਾਲ ਟਾਈਮ ਲੱਗ ਜਾਂਦਾ।
ਓਏ ਆ ਗਿਆ, ਆ ਗਿਆ ਪੁੱਤ, ਆ ਗਿਆ ਮੈਂ ਵੀ।
ਚੱਲ ਖੋਲ ਟਾਕੀ ਲਾ ਬਹੂ ਨੂੰ। ਆ ਉਤਰਿਆ ਪੁੱਤ, ਆ ਜਾ। ਆ ਵਧਾਈਆਂ ਸੋਨੂੰ ਨਾਲੇ।
ਸੋਨੂੰ ਵੀ ਵਧਾਈਆਂ ਜੀ।
ਨੀ ਮਾਂ ਸਦਕੇ। ਜਿਉਂਦੇ ਰਹੋ ਪੁੱਤ।
ਜਿਉਂਦੇ ਰਹੋ ਪੁੱਤ, ਜਿਉਂਦੇ ਰਹੋ।
ਪਰਮਾਤਮਾ ਤੁਹਾਡੀ ਜੋੜੀ ਬਣਾਈ ਰੱਖੇ। ਅੱਜ ਤਾਂ ਇੰਨਾ ਕਰਮਾਂ ਵਾਲਾ ਦਿਨ ਤੀ ਨੀ, ਮੇਰੇ ਘਰੇ ਪਟੋਲੇ ਵਰਗੀ ਨੂੰਹ ਆ ਗਈ ਮੇਰੀ। ਆਜੋ ਪੁੱਤ, ਆਜੋ। ਆਜੋ, ਆਜੋ। ਅੱਜ ਤਾਂ ਭਾਗਾਂ ਭਰਿਆ ਦਿਨ ਤੀਗਾ।
ਹਾਂ, ਹਾਂਜੀ।
ਆਜੋ। ਆਜੋ, ਆਜੋ। ਇਹ ਇੱਥੇ ਰੁਕ, ਤਾਹਾਂ ਚੜ੍ਹ ਜਾਓ ਪੁੱਤ ਮਾੜਾ ਜਿਹਾ, ਤਾਹਾਂ, ਤਾਹਾਂ। ਇਹ ਹੋਰ ਜਿਹੜੀ, ਠੀਕ ਹੈ, ਠੀਕ ਹੈ ਪੁੱਤ।
ਵੀ ਪੁੱਤ, ਤੁਸੀਂ ਤਾਂ ਬਾਹਲੀ ਲੇਟ ਹੋ ਗਏ, ਮੈਨੂੰ ਤਾਂ ਇੰਨਾ ਚਾਅ ਤੀ, ਮੈਂ ਤਾਂ ਕਦੋਂ ਦੀ ਗੜਬੀ ਚੱਕੀ ਖੜੀ ਹੈਗੀ।
ਓਹੋ, ਹੁਣ ਇਹਨਾਂ ਨਾਲ ਉਰੀ ਗੱਲਾਂ ਮਾਰੀ ਜਾਏਂਗੀ? ਅੰਦਰ ਵੀ ਲੈ ਚੱਲ ਇਹਨਾਂ ਨੂੰ।
ਆ ਜਾਓ, ਆ ਜਾਓ ਪੁੱਤ, ਆ ਜਾਓ, ਅੰਦਰ ਆ ਜਾਓ। ਉਹ ਕੀ ਹੋ ਗਿਆ? ਕੀ ਹੋ ਗਿਆ ਪੁੱਤ? ਠੀਕ ਤਾਂ ਹੈਗੀ ਆ ਤੂੰ? ਉਹ ਕੀ ਹੋ ਗਿਆ?
ਕੁਛ ਨਹੀਂ ਮੰਮੀ, ਬਸ ਘਬਰਾਹਟ ਜਿਹੀ ਹੋ ਰਹੀ ਹੈ।
ਉਹ ਉਰੀ ਗੱਲਾਂ ਮਾਰੀ ਜਾਏਂਗੀ? ਕੁੜੀ ਨੂੰ ਖੜੀ ਕਰ ਲੈ, ਅੰਦਰ ਲੈ ਚੱਲ, ਮੈਂ ਡਾਕਟਰ ਨੂੰ ਫੋਨ ਕਰਦਾ।
ਚੱਲ ਧੀਏ, ਚੱਲ। ਚੱਲ ਮੇਰੀ ਧੀ, ਚੱਲ ਅੰਦਰ ਚੱਲ, ਚੱਲ।
ਚੱਲ ਚੱਲ, ਨੂੰਹ ਨੂੰ ਅੰਦਰ ਬਿਠਾ ਛੇਤੀ, ਮੈਂ ਡਾਕਟਰ ਨੂੰ ਲਾਉਣਾ ਫੋਨ।
ਚੱਲ ਮੇਰੀ ਧੀ।
ਕੀ ਹੋ ਗਈ ਇਹਨਾਂ ਨੂੰ?
ਡਾਕਟਰ ਸਾਹਿਬ, ਆਉਂਦੀ ਨੂੰ ਛਾਲੀਆਂ ਲੱਗ ਗਈਆਂ, ਚੱਕਰ ਜਿਹਾ ਖਾ ਕੇ ਡਿੱਗ ਪਈ, ਹੁਣ ਵੀ ਕਹਿੰਦੀ ਬਹੁਤ ਚੱਕਰ ਆ ਰਹੇ ਨੇ।
ਅੱਛਾ।
ਹਾਂਜੀ।
ਡਾਕਟਰ ਸਾਹਿਬ, ਕਦੋਂ ਤੱਕ ਠੀਕ ਹੋ ਜਾਣਗੇ ਜੀ?
ਮੈਨੂੰ ਲੱਗਦਾ ਜੀ ਇਹਨਾਂ ਦੀ ਰਿਪੋਰਟ ਕਰਾਉਣੀ ਪਊਗੀ, ਰਿਪੋਰਟ ਤੋਂ ਬਾਅਦ ਹੀ ਦੱਸ ਸਕਦਾ ਮੈਂ।
ਡਾਕਟਰ ਸਾਹਿਬ, ਘਬਰਾਉਣ ਵਾਲੀ ਗੱਲ ਨਹੀਂ ਕੋਈ?
ਇਹ ਤਾਂ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂ। ਮੈਂ ਕਰਦਾ ਇਹਨਾਂ ਦਾ ਸੈਂਪਲ ਲੈ ਲੈਣਾ।
ਠੀਕ ਹੈ ਜੀ।
ਲੈ ਲਓ ਡਾਕਟਰ ਸਾਹਿਬ। ਮੈਨੂੰ ਤਾਂ ਲੱਗਦਾ ਧੀਏ ਕੁਛ ਖਾਣ ਪੀਣ ਨਾਲ ਹੋ ਗਿਆ ਪੁੱਤ, ਤੇਜ਼ਾਬ ਜਿਹਾ ਵੱਧ ਗਿਆ ਹੋਣਾ। ਪਰ ਮੈਨੂੰ ਇੱਕ ਗੱਲ ਦੱਸ ਪੁੱਤ, ਪਹਿਲਾਂ ਤਾਂ ਨਹੀਂ ਕਿਤੇ ਇਹ ਕੰਮ ਹੋਇਆ ਤੇਰੇ ਨਾਲ?
ਨਹੀਂ ਨਹੀਂ ਮੰਮੀ ਜੀ, ਪਹਿਲਾਂ ਤਾਂ ਕਦੇ ਨਹੀਂ ਹੋਇਆ।
ਚੱਲ ਪੁੱਤ, ਖਾਦੇ ਪੀਤੇ ਨਾਲ ਹੀ ਕੁਛ ਹੋ ਗਿਆ।
ਬਸ ਬੇਬੇ, ਡਰਨ ਦੀ ਲੋੜ ਨਹੀਂ, ਖਾਦੇ ਪੀਤੇ ਕਰਕੇ ਹੋ ਗਿਆ ਹੋਣਾ, ਰਿਪੋਰਟ ਆਉਂਦੀ ਆ, ਲੱਗ ਜੂ ਪਤਾ।
ਹਾਂ ਪੁੱਤ, ਬਸ ਅੱਜ ਮੈਂ ਵੀ ਐਂ ਡਿੱਕੀ ਜਾਂਦੀ ਹੈਗੀ, ਕਿਤੇ ਦਵਾਈ ਦਵਾ ਲਈ ਚੰਗੇ ਡਾਕਟਰ ਤੋਂ ਹਨਾ, ਮਾੜਾ ਮੋਟਾ ਹੋ ਹੀ ਜਾਂਦਾ ਹੈ ਪੁੱਤ, ਕੋਈ ਤਲੀਆਂ ਫਲੀਆਂ ਚੀਜ਼ਾਂ ਨਾਲ।
ਹਾਂ ਬੇਬੇ।
ਹਾਂ ਪੁੱਤ, ਪਾਣੀ ਪੂਣੀ ਦੇਵਾਂ ਮੇਰੀ ਧੀ ਨੂੰ?
ਨਹੀਂ ਨਹੀਂ ਮੰਮੀ ਜੀ, ਠੀਕ ਆ ਮੈਂ।
ਚਾਹ ਚੂ ਲਿਆ ਤਾਂ ਕਰਾ ਕਰਕੇ।
ਚਾਹ ਲਿਆ ਦੋ।
ਹਾਂ, ਚਾਹ ਬਣਾ ਕੇ ਲਿਆਉਣੀ ਹੈ ਮੇਰੀ ਧੀ ਨੂੰ। ਤੂੰ ਪੁੱਤ ਖਿਆਲ ਰੱਖੀ ਕੁੜੀ ਦਾ ਮਾੜਾ ਜਿਹਾ, ਹੈ?
ਜੀ।
ਚੰਗਾ।
ਆਹ ਰਿਪੋਰਟ ਆ ਗਈ ਜੀ ਤੁਹਾਡੀ।
ਕੀ ਹੈ ਡਾਕਟਰ ਸਾਹਿਬ ਰਿਪੋਰਟ 'ਚ?
ਇਹ ਤਾਂ ਤੁਸੀਂ ਆਪੇ ਦੇਖ ਲਓ, ਜੇ ਤੁਹਾਨੂੰ ਕਿਸੇ ਫਰਕ ਲੱਗਦਾ ਨਾ, ਕਿਤੋਂ ਹੋਰ ਕਰਵਾ ਸਕਦੇ ਹੋ।
ਮਤਲਬ?
ਤੁਸੀਂ ਆਪੇ ਪੜ੍ਹੇ ਲਿਖੇ ਹੋ, ਦੇਖ ਲਓ।
ਵੀ ਕੀ ਗੱਲ ਪੁੱਤ, ਕੋਈ ਗਲਤ ਬਿਮਾਰੀ ਤਾਂ ਨਹੀਂ ਆ ਗਈ? ਆਈ ਛੱਡਤੀ। ਤੂੰ ਮੈਨੂੰ ਦੱਸਦਾ ਕਿਉਂ ਨਹੀਂ ਪੁੱਤ? ਪੁੱਤ, ਕਿਉਂ ਨਹੀਂ ਦੱਸਦਾ ਤੂੰ? ਕਿਉਂ ਨਹੀਂ ਬੋਲਦਾ ਪੁੱਤ? ਲੈ ਧੀਏ, ਲੈ ਕੁੜੀ ਤੂੰ ਹੀ ਪੜਾ ਲੈਣੀ ਹੈ। ਲੈ ਧੀਏ, ਮੈਨੂੰ ਫਿਕਰ ਹੋ ਰਿਹਾ, ਮੇਰੀ ਧੀ ਬਣ ਕੇ ਮੈਨੂੰ ਛੇਤੀ ਦਿਨੇ ਪੜ੍ਹ ਕੇ ਸੁਣਾ ਪੁੱਤ।
ਇਹ ਪ੍ਰੈਗਨੈਂਟ ਹੈ।
ਹਾਏ ਮੈਂ ਮਰ ਜਾ ਬੂਬਾ, ਮੈਂ ਤਾਂ ਕੀ ਬੋਲਦੀ ਕਿਵੇਂ ਕੀ ਹੋ ਗਿਆ? ਹਾਏ ਰੱਬਾ, ਮੈਂ ਕੀ ਪਾਪ ਦੇ ਪੈਰ ਖਾਣਾ ਆਪ ਹੀ ਮਾਰ ਕੇ ਬਹਿ ਗਈ।
ਮੈਂ ਕੀ ਸੋਚਿਆ ਸੀ, ਮੈਂ ਕੀ ਦੇਖ ਲਿਆ ਇਹਦੇ ਵਿੱਚ, ਮੈਂ ਕੀ ਦੇਖ ਲਿਆ? ਹਾਏ ਰੱਬਾ, ਹਾਏ ਮੈਂ ਲੁੱਟੀ ਗਈ ਜਮੀਂ, ਮੈਨੂੰ ਕੀ ਪਤਾ ਸੀ ਇਹਦੇ ਚ ਆਹ ਕਰਤੂਤਾਂ ਨੇ। ਹਾਏ ਰੱਬਾ, ਹਾਏ ਮੈਂ ਤਾਂ ਆਪਦਾ ਪੁੱਤ ਡੋਬ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਿਵੇਂ ਲੱਗ ਰਹੀ ਹੈ ਸਾਡੀ ਸੀਰੀਜ਼? ਜੇ ਚੰਗੀ ਲੱਗ ਰਹੀ ਹੈ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਹਾਂ, Pendu Bande ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ।
ਇਹ ਜਿਹੜਾ ਤੁਸੀਂ ਪਾਰਟ ਦੇਖਿਆ ਨਾ ਜੀ, ਇਹ ਸੀਜ਼ਨ ਦਾ 10ਵਾਂ ਪਾਰਟ ਸੀ। ਤੇ ਸਾਨੂੰ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ ਨਾ ਵੀ ਅੱਗੇ ਜਿਹੜਾ ਨੈਕਸਟ ਸੀਜ਼ਨ ਆਪਾਂ ਸ਼ੁਰੂ ਕਰਾਂਗੇ ਇਹਦਾ, ਵੀ ਉਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਐਡ ਕਰੀਏ, ਕਿੱਦਾਂ ਦੀ ਸਟੋਰੀ ਚਾਹੀਦੀ ਹੈ ਨਾ ਤੁਹਾਨੂੰ, ਕਿਹੜਾ ਕਰੈਕਟਰ ਨੂੰ ਤੁਸੀਂ ਨੇ ਸਭ ਤੋਂ ਘੈਂਟ ਲੱਗ ਰਿਹਾ ਤੇ ਕੀ ਕੀ ਆਪਾਂ ਜਿਹੜੇ ਮੂਵਮੈਂਟਸ ਨੇ ਉਹ ਆਪਾਂ ਚੇਂਜ ਕਰ ਸਕਦੇ ਆ ਨਾ, ਉਹ ਜ਼ਰੂਰ ਦੱਸਿਓ। ਇਹ ਆਪਣੀ ਸਾਰੀ ਟੀਮ ਸੀ ਤੇ ਸਾਰੀ ਟੀਮ ਵੱਲੋਂ ਜਿਹੜੇ ਜਿਹੜੇ ਵੀ ਕਿਰਦਾਰਾਂ ਨੂੰ ਤੁਸੀਂ ਨੇ ਪਿਆਰ ਕੀਤਾ, ਪਲੀਜ਼ ਉਹਨਾਂ ਦੇ ਨਾਂ ਕਰਕੇ ਨਾ ਸਬਸਕ੍ਰਾਈਬ ਜ਼ਰੂਰ ਕਰਿਓ। Pendu Bande YouTube channel ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਹੀ ਨਾ ਭੁੱਲਿਓ। ਆਹ ਮੇਰੀ ਚੱਲਦੀ ਵੀਡੀਓ ਦੇ ਵਿੱਚ ਸਬਸਕ੍ਰਾਈਬ ਕਰ ਲਓ ਤੁਸੀਂ ਬਸ। ਧੰਨਵਾਦ ਜੀ।